We are celebrating the Punjab Day, so it's a big honor for us. ਬਹੁਤ ਸਾਡੇ ਵਾਸਤੇ ਬਹੁਤ, ਸਾਨੂੰ ਬੜਾ ਮਾਣ ਹੋਣਾ ਚਾਹੀਦਾ ਹੈ that we belong to such a state. So ਬਹੁਤ ਬੱਚਿਆਂ ਨੇ, ਤੁਹਾਡੇ ਫਰੈਂਡਸ ਨੇ, ਤੁਹਾਡੇ ਕਲਾਸਮੇਟਸ ਹੋਣਗੇ ਜਾਂ ਤੁਹਾਡੇ ਫਰੈਂਡਸ ਹੋਣਗੇ, ਉਹਨਾਂ ਨੇ ਵੀ ਤੁਹਾਨੂੰ ਪੰਜਾਬ ਬਾਰੇ ਦੱਸਿਆ ਹੋਗਾ of this state. ਤੁਸੀਂ ਇਸ ਸਟੇਟ ਦਾ ਫਿਊਚਰ ਹੋ, ਪੰਜਾਬ ਦਾ ਫਿਊਚਰ ਤੁਸੀਂ ਹੋ। ਸੋ ਹੁਣ ਤੁਸੀਂ ਇਹਨੂੰ ਅੱਗੇ ਲੈ ਕੇ ਜਾਣਾ ਹੈ। ਇੱਕ ਫਾਊਂਡੇਸ਼ਨ ਰੱਖ ਦਿੱਤੀ ਗਈ ਸੀ, ਹੁਣ ਇਹਨੂੰ ਅੱਗੇ ਤੁਸੀਂ ਵਧਾਉਣਾ ਹੈ। So now you have to be very character wise also you have to be very strong. ਆਪਣੇ ਵੈਲਿਊਜ਼, ਜਿਹੜੀ ਲਾਈਫ ਦੀ ਵੈਲਿਊਜ਼ ਨੇ, ਉਹਨੂੰ ਵੀ ਸਟਰੋਂਗ ਬਣਾਓ, ਤਾਂ ਹੀ ਤੁਸੀਂ ਅਗਰ ਇਹ ਵੀਲਸ ਤੁਹਾਡੇ ਕੋਲ ਹੋਣਗੇ ਤਾਂ ਹੀ ਤੁਸੀਂ ਅੱਗੇ ਲੈ ਕੇ ਜਾ ਸਕਦੇ ਪੰਜਾਬ ਨੂੰ। ਔਰ you know that ਸਾਨੂੰ ਬੜਾ ਪ੍ਰਾਊਡ ਹੋਣਾ ਚਾਹੀਦਾ ਹੈ that Punjab is the state which is the bread basket for the whole country, not only for country, even for the world also. Bread basket means that we are providing the major wheat, rice, the major food grains to whole, not only India, to whole world. So ਸਾਨੂੰ ਬਹੁਤ ਪ੍ਰਾਊਡ ਹੋਣਾ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਨਾਲ ਹੀ ਪੰਜਾਬ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣੇ ਕੋਲ ਇੱਥੇ ਬੱਚਿਆਂ ਨੇ ਬਹੁਤ ਕੁਝ ਦੱਸਿਆ ਅੱਜ ਪੰਜਾਬ ਬਾਰੇ। ਉਹਨਾਂ ਸਭ ਤੋਂ ਪਹਿਲਾਂ ਦੇਖੋ ਤੁਹਾਨੂੰ ਦੱਸਿਆ ਕਿ ਪੰਜਾਬ ਜਿਹੜਾ ਸ਼ਬਦ ਹੈ, ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਪੰਜਾਬ, ਪੰਜਾਬ ਪਲੱਸ ਪੰਜ ਪਲੱਸ ਆਬ। ਆਬ ਦਾ ਅਰਥ ਕੀ ਹੈ? ਪਾਣੀ। ਯਾਨੀ ਕਿ ਆਪਣਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ। ਸੀ ਦਾ ਮਤਲਬ ਇਹ ਹੈ ਕਿ ਹੁਣ ਨਹੀਂ ਹੈਗੀ, ਠੀਕ ਹੈ? 1947, ਯਾਨੀ ਕਿ 1947 ਚ ਜਦੋਂ ਦੇਸ਼ ਦੀ ਵੰਡ ਹੋਈ, ਉਸ ਸਮੇਂ ਆਪਣੇ ਕੋਲੋਂ ਢਾਈ ਦਰਿਆ ਸੀ ਜਿਹੜੇ ਲਹਿੰਦੇ ਪੰਜਾਬ ਯਾਨੀ ਕਿ ਪਾਕਿਸਤਾਨ 'ਚ ਚਲੇ ਗਏ ਔਰ ਢਾਈ ਦਰਿਆ ਜਿਹੜੇ ਨੇ ਆਪਣੇ ਕੋਲ ਨੇ, ਠੀਕ ਹੈ? ਸਤਲੁਜ, ਬਿਆਸ ਤੇ ਰਾਵੀ ਜਿਹੜੇ ਢਾਈ ਦਰਿਆ ਨੇ, ਉਹ ਆਪਣੇ ਕੋਲ ਭਾਰਤ 'ਚ ਵਹਿ ਰਹੇ ਨੇ, ਜਿਸ ਚੀਜ਼ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਦੇਖੋ ਬੱਚਿਆਂ ਨੇ ਤੁਹਾਨੂੰ ਪੰਜਾਬੀ ਸੱਭਿਆਚਾਰ ਬਾਰੇ ਦੱਸਿਆ ਕਿ ਸਾਡਾ ਲੋਕ ਨਾਚ ਗਿੱਧਾ, ਭੰਗੜਾ, ਠੀਕ ਹੈ। ਉਸ ਤੋਂ ਇਲਾਵਾ ਆਪਾਂ ਦੇਖਿਆ ਕਿ ਸਾਡਾ ਜਿਹੜਾ ਮੁੱਖ ਭੋਜਨ ਹੈ, ਜਿਹੜਾ ਮਤਲਬ ਦੁਨੀਆ 'ਚ ਜਿਹਦੇ ਲਈ ਆਪਾਂ ਪ੍ਰਸਿੱਧ ਮੰਨੇ ਜਾਂਦੇ ਹਾਂ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਦੁੱਧ, ਦਹੀਂ, ਲੱਸੀ। ਸਾਡੇ ਲੋਕ ਨਾਚ ਗਿੱਧਾ, ਭੰਗੜਾ, ਸਾਡੀਆਂ ਲੋਕ ਖੇਡਾਂ ਹੋ ਗਈਆਂ, ਗੁੱਲੀ ਡੰਡਾ, ਕਬੱਡੀ, ਪਹਿਲਵਾਨੀ, ਬਾਂਦਰ ਕਿੱਲਾ, ਕੋਟਲਾ ਛਪਾਕੀ, ਜਿਹੜੀਆਂ ਤੁਸੀਂ ਬਚਪਨ 'ਚ ਖੇਡੀਆਂ ਵੀ ਹੋਣੀਆਂ ਨੇ, ਸ਼ੱਕਰ ਭਿੱਜੀ। ਤਾਂ ਇਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਆਪਾਂ ਸਾਰਾ ਆਪਣਾ ਸੱਭਿਆਚਾਰ ਦਾ ਨਿਚੋੜ ਦੇਖੀਏ ਨਾ, ਤਾਂ ਸਾਰੀਆਂ ਚੀਜ਼ਾਂ ਸਾਡਾ ਮਾਨਸਿਕ ਤੇ ਸਰੀਰਕ ਵਿਕਾਸ ਕਰਦੀਆਂ ਨੇ।
Principal ma'am, teachers and my dear friends, a very lovely good morning to you all. Dakshdeep Kaur. As you all know about the special occasion of Punjab Day, so today we are gathered here to celebrate Punjab Day. Performances prepared by our talented students, which will make this day more memorable.
Punjab ਫਾਰਸੀ ਦੇ ਦੋ ਸ਼ਬਦ ਪੰਜ ਅਤੇ ਆਬ ਦਾ ਮੇਲ ਹੈ। ਇਹ ਭਾਰਤ ਦੀ ਉੱਤਰੀ ਸਰਹੱਦੀ ਇਲਾਕਾ ਹੈ, ਜਿਸ ਦਾ ਸਾਰਥਕ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ, ਜਿਵੇਂ ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ।
Let's begin to celebration with the poem prepared by Sharanjit ma'am.
ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮਨੁੱਖਤਾ ਦਿਲ ਚੋਂ ਕਦੇ ਨਾ ਮੁੱਕੇ, ਆਵਣ ਜਾਵਣ ਦੁੱਖ ਤੇ ਸੁੱਖ, ਜਾਤ ਪਾਤ ਮਜ਼ਹਬ ਨਾ ਵੇਖਣ, ਢਿੱਡ ਦੀ ਭੁੱਖ ਤੇ ਨਿੰਮ ਦਾ ਰੁੱਖ। ਵਿਰਸਾ ਆਪਣਾ ਗੁਰੂਆਂ ਦੀ ਬਾਣੀ, ਨਹੀਂ ਕੋਈ ਲੋੜ ਵਸੀਤਾਂ ਦੀ। ਜਿਉਂਦੇ ਜੀ ਅਸੀਂ ਭੁੱਲ ਨਹੀਂ ਸਕਦੇ, ਦੇਣ ਬਜ਼ੁਰਗਾਂ ਦੀ ਤੇ ਤੇਗ ਸ਼ਹੀਦਾਂ ਦੀ। ਪੈਸਾ ਰੁਤਬਾ ਨਾਲ ਨਹੀਂ ਜਾਣਾ, ਵੇ ਗੱਲ ਮਨ ਇਸ ਲਾਈ ਲੱਗ ਦੀ। ਮਿਹਰ ਮਾਈ ਨਾਲ ਰਵੇ ਹਮੇਸ਼ਾ ਰਾਵੀ ਵਗਦੀ ਤੇ ਅਣਖ ਇਸ ਪੱਗ ਦੀ। ਹਰੇ ਭਰੇ ਤੇ ਰਹਿਣ ਮਹਿਕਦੇ ਆਪਣਾ ਪਿੰਡ ਤੇ ਆਪਣੇ ਖੇਤ। ਦੋ ਚੀਜ਼ਾਂ ਤੋਂ ਜਾਨ ਮੈਂ ਵਾਰਾਂ, ਇੱਕ ਮੇਰਾ ਪੰਜਾਬ ਤੇ ਇੱਕ ਮੇਰਾ ਦੇਸ਼।
ਮੇਰਾ ਨਾਮ ਅਵਰੀਤ ਹੈ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਬਾਰੇ ਗੱਲ ਕਰਨ ਲਈ ਇੱਥੇ ਹਾਂ, ਜੋ ਆਪਣੇ ਅਮੀਰ ਸੱਭਿਅਤਾ, ਇਤਿਹਾਸ ਅਤੇ ਮਹਿਮਾਨ ਨਿਵਾਜ਼ੀ ਲਈ ਜਾਣਿਆ ਜਾਂਦਾ ਹੈ। ਪੰਜਾਬ ਲੋਕ ਮਿਹਨਤੀ ਅਤੇ ਖੁਸ਼ਦਿਲ ਹੁੰਦੇ ਹਨ। ਭੰਗੜਾ, ਗਿੱਧਾ ਵਰਗੇ ਅਨੇਕਾਂ ਪ੍ਰਸਿੱਧ ਨਾਚਾਂ ਅਤੇ ਸੁਆਦੀ ਭੋਜਨ ਲਈ ਇਹਨਾਂ ਨੂੰ ਜਾਣਿਆ ਜਾਂਦਾ ਹੈ। ਇਹ ਆਪਣੀ ਸੱਭਿਅਤਾ ਦਾ ਜਸ਼ਨ ਮਨਾਉਂਦੇ ਹਨ। ਇਸ ਦੀ ਆਰਥਿਕਤਾ ਖੇਤੀਬਾੜੀ ਵਿੱਚ ਮਜ਼ਬੂਤ ਹੈ ਅਤੇ ਪੱਛਮੀ ਤੇ ਪੂਰਬੀ ਸੱਭਿਅਤਾ ਦਾ ਅਨੋਖਾ ਸੁਮੇਲ ਇਹਨਾਂ ਨੂੰ ਸਦਾਬਹਾਰ ਬਣਾਉਂਦਾ ਹੈ। ਮੇਰਾ ਪੰਜਾਬ ਖੇਤੀਬਾੜੀ ਦਾ ਪ੍ਰਧਾਨ ਸੂਬਾ। ਮੇਰੇ ਪੰਜਾਬ ਖੇਤੀਬਾੜੀ ਦੇ ਖੇਤਰ ਵਿੱਚ ਸਭ ਤੋਂ ਅੱਗੇ ਹੈ। ਇਹ ਦੇਸ਼ ਵਿਦੇਸ਼ ਨੂੰ ਕਣਕ, ਚੌਲ, ਮੱਕੀ ਅਤੇ ਕਈ ਹੋਰ ਅਨਾਜ ਦਿੰਦੇ ਹਨ। ਇਸ ਦੇ ਕਿਸਾਨ ਬੜੇ ਮਿਹਨਤੀ ਹਨ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਨੂੰ ਅੰਨ ਭੰਡਾਰ ਦਾ ਕਾਰੋਬਾਰ ਅਤੇ ਇੱਕ ਬਹੁਤ ਹੀ ਮਹੱਤਵਪੂਰਨ ਪ੍ਰਾਂਤ ਹੈ। ਦੇਸ਼ ਦੀ ਆਜ਼ਾਦੀ ਤੇ ਹੋਰ ਲੜਾਈਆਂ ਦੇ ਵਿੱਚ ਪੰਜਾਬੀਆਂ ਨੇ ਆਪਣਾ ਸ਼ਹਾਦਤਾਂ ਦੇ ਕੇ ਪੰਜਾਬ ਤੇ ਆਪਣਾ ਮਾਣ ਵਧਾਇਆ ਹੈ। ਧੰਨਵਾਦ।
ਹਾਂ, ਅੱਜ ਮੈਂ ਪੰਜਾਬ ਦੇ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਸਭ ਤੋਂ ਪਿਆਰਾ, ਸਭ ਤੋਂ ਨਿਆਰਾ ਧਰਤੀ ਉਹ ਪੰਜਾਬ ਦੀ। ਇਸ ਪੰਜਾਬ ਦੀਆਂ ਸਿਫਤਾਂ ਕਰਾਂ ਤਾਂ ਮੁੱਕਦੀ ਨਹੀਂ ਕਿਤਾਬ ਜੀ। ਦੇਸ਼ ਮੇਰਾ ਦੀ ਸੋਹਣੀ ਧਰਤੀ ਕਹਿੰਦੇ ਇਸ ਨੂੰ ਪੰਜਾਬ ਦੀ। ਵੰਡ ਛਕਣ ਤੋਂ ਕਿਰਤ ਕਮਾਵਣ, ਨਾਲੇ ਕਰਨ ਰੋਜ਼ਗਾਰ ਜੀ। ਸਭ ਤੋਂ ਧਰਮਾਂ ਦੇ ਰਾਖੇ ਇੱਥੇ ਸਾਡੇ ਸਿੰਘ ਸਰਦਾਰ ਜੀ। ਸਭ ਤੋਂ ਨਿਆਰੀ ਪੌਣਚਾਰੀ ਇੱਥੇ ਜਿਸ ਦਾ ਕੋਈ ਹਿਸਾਬ ਨਹੀਂ। ਜੇ ਕਿਸੇ ਨੇ ਪੰਜਾਬ ਨਹੀਂ ਘੁੰਮਿਆ ਤਾਂ ਜੰਮਣ ਦਾ ਕੋਈ ਸਵਾਦ ਨਹੀਂ। ਇੱਕ ਵਾਰ ਤਾਂ ਪੰਜਾਬ ਆਓ, ਇੱਕ ਵਾਰ ਤਾਂ ਪੰਜਾਬ ਆਓ। ਧੰਨਵਾਦ।
ਜਿੱਥੇ ਬੇਰੀਆਂ ਨੂੰ ਵੱਟਿਆ ਜੀ ਬੇਰਾਂ ਕਰਕੇ, ਘਾਟਾ ਖਾਧਾ ਏ ਪਿੰਡਾਂ ਨੇ ਥੋੜਾ ਸ਼ਹਿਰਾਂ ਕਰਕੇ। ਸਿਰ ਰੋਟੀਆਂ ਦਾ ਛਾਬਾ ਲੰਮੀਆਂ ਤੇ ਲੰਜੀਆਂ, ਜਾਣ ਜੱਟੀਆਂ ਖੇਤਾਂ ਨੂੰ ਲੱਗਦੀਆਂ ਚੰਗੀਆਂ। ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਥੂ ਪਾ ਕੇ ਬਣਿਆ ਏ ਸਾਗ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।